ਹਾਂਜੀ ਕਿਸਾਨ ਵੀਰੋ, ਤੁਹਾਡੇ ਵਾਸਤੇ ਆਪਾਂ ਪਹਿਲਣ ਬੱਸੀ ਦੋ ਦੰਦ ਲੈ ਕੇ ਆਏ ਆ, ਪਹਿਲਾ ਸੂਆ ਸੂਈ। ਅੱਜ ਆਪਾਂ ਚੌਵੀ ਜੂਨ ਨੂੰ ਸੁਬਾਹ ਆਪਾਂ ਵੀਡੀਓ ਕਵਰ ਕਰ ਰਹੇ ਆ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਵੀਡੀਓ ਕਵਰ ਕਰਦੇ ਆ। ਨਗ ਆਪਣੇ ਕੋਲੇ ਵੀਹ ਤੋਂ ਪੱਚੀ ਰਹਿਣਗੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਸਾਰੀਆਂ ਬੱਚੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ, ਦਸ ਬਾਰਾਂ ਬੱਚੀਆਂ ਤਾਜ਼ੀਆਂ ਸੂਈਆਂ ਹੋਈਆਂ ਨੇ। ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਸਾਰਾ ਸੈੱਟ ਭਰਿਆ ਹੋਇਆ ਹੈਗਾ ਪਸ਼ੂਆਂ ਨਾਲ। ਸੋ ਫਿਲਹਾਲ ਆਪਾਂ ਤੁਹਾਨੂੰ ਇੱਕ ਆ ਜਰਸੀ ਬੱਛੀ ਦਿਖਾਉਣੀ ਹੈ, ਜਿਹੜੀ ਦੋ ਦੰਦ ਬੱਛੀ ਸੁਬਾਹ ਅੱਜ ਸੂਈ ਆ। ਸੁਬਾਹ ਆਪਾਂ ਮੰਨ ਕੇ ਚੱਲੋ ਵੀ ਸੱਤ ਕੁ ਵਜੇ ਵੀਡੀਓ ਬਣਾ ਰਹੇ ਹਾਂ। ਬੱਛੀ ਇਹਦੇ ਮਗਰ ਆ, ਤੁਸੀਂ ਦੇਖ ਸਕਦੇ ਹੋ ਜਰਸੀ ਬੱਛੀ ਨੂੰ ਇਹਨੇ ਜਨਮ ਦਿੱਤਾ ਗਾ। ਜੇਰ ਪ੍ਰੋਪਰ ਪੈ ਚੁੱਕੀ ਆ, ਜੇਰ ਪ੍ਰੋਪਰ ਪੈ ਚੁੱਕੀ ਆ। ਸੁਬਾਹ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਚੌਵੀ ਜੂਨ ਨੂੰ, ਪਿੰਡ ਕਲਾਲਾ ਤੇ ਜ਼ਿਲ੍ਹਾ ਬਰਨਾਲਾ। ਤੇ ਇੱਕ ਨਾਲ ਆਪਾਂ ਬੱਛੀ ਜਰਸੀ ਦੋ ਦੰਦ ਬੱਛੀ ਪਹਿਲਾ ਸੂਆ ਸੂਰੀ ਹੈ, ਗੱਭਣ ਬੱਛੀ ਹੈ, ਇਹ ਦਿਖਾਵਾਂਗੇ ਨਾਲ। ਸੋ ਵੀਡੀਓ ਦੇ ਲਾਸਟ ਤੱਕ ਬਣੇ ਰਹੋ। ਇਹ ਬੱਛੀ ਦੀ ਡਿਟੇਲ ਦੇਵਾਂਗੇ ਪ੍ਰੋਪਰ, ਦੋ ਬੱਛੀਆਂ ਦੀ ਜਰਸੀ ਦੀ ਡਿਟੇਲ ਦੇਵਾਂਗੇ। ਬਹੁਤ ਵੀਰਾਂ ਦਾ ਫੋਨ ਆਉਂਦਾ ਵੀ ਆਪਾਂ ਨੂੰ ਚੰਗੀ ਜਰਸੀ ਬੱਛੀ ਚਾਹੀਦੀ ਆ ਨਵੇਂ ਹਾਣ ਦੇ ਵਿੱਚ, ਤਾਂ ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੋਊਗਾ, ਕਿਉਂਕਿ ਮਗਰ ਵੀ ਇਹਨੇ ਬੱਛੀ ਨੂੰ ਜਨਮ ਦਿੱਤਾ ਗਾ। ਤੁਸੀਂ ਦੇਖ ਸਕਦੇ ਹੋ ਬੱਛੀ ਦੀ ਜੰਮਦੀ ਦੀ ਬਰੀਡ ਬਹੁਤ ਚੰਗੀ ਆ। ਸੋ ਤੋਰ ਕੇ ਦਿਖਾਉਂਦੇ ਆਪਾਂ ਤੇ ਡਿਟੇਲ ਪ੍ਰੋਪਰ ਦਵਾਂਗੇ ਦੋ ਬੱਛੀਆਂ ਦੀ। ਇਹ ਵੀ ਬੱਛੀ ਦੋ ਦੰਦ ਗੱਭਣ ਆ, ਹਫਤਾ ਸੂਣ ਨੂੰ ਲੈਂਦੀ ਆ, ਤੇ ਇਹ ਬੱਛੀ ਅੱਜ ਸਵੇਰ ਚੌਵੀ ਤਰੀਕ ਨੂੰ ਸੂਈ ਆ। ਚੌਵੀ ਜੂਨ ਨੂੰ ਆਪਾਂ ਸਵੇਰ ਦੇ ਟਾਈਮ ਤੇ ਵੀਡੀਓ ਕਵਰ ਕਰ ਰਹੇ ਆ। ਤੋਰ ਕੇ ਦਿਖਾ ਪੁੱਤ। ਸੋ ਲੇਵੇ ਦੀ ਬਣਤਰ ਇੱਥੋਂ ਚੈੱਕ ਕਰ ਲਿਓ ਵੀ ਚੰਗੀ ਸੇਵਾ ਦੇ ਨਾਲ ਇਹ ਮੰਨ ਕੇ ਚਲੋ ਸਤਾਰਾਂ ਅਠਾਰਾਂ ਲੀਟਰ ਖੁੱਲ੍ਹਾ ਦੁੱਧ ਪਾ ਦੂਗੀ, ਕਿਉਂਕਿ ਪਹਿਲਾ ਸੂਆ ਬੱਛੀ ਆ, ਪਲੂਣ ਦੋ ਦੰਦ ਬੱਛੀ ਸੂਈ ਆ, ਉਮਰ ਬਹੁਤ ਛੋਟੀ ਆ। ਬਾਕੀ ਬੱਚੇ ਦਾ ਜ਼ਿਆਦਾ ਥਣ ਦੇਖੋ, ਥਣ ਹੱਥੀ ਚੁਆਈ ਵਾਲਾ, ਥਣ ਹੱਥੀ ਚੁਆਈ ਵਾਲਾ। ਹਾਈਟ ਲੈਂਥ ਤੁਸੀਂ ਇੱਥੋਂ ਦੇਖ ਲਿਓ। ਕੋਈ ਮੇਰਾ ਵੀਰ ਬਾਹਲੀ ਛੋਟੀ ਮੰਨ ਕੇ ਨਾ ਆਇਓ, ਕਿਉਂਕਿ ਉਮਰ ਛੋਟੀ ਆ ਪਰ ਕੱਦ ਕਾਠ ਆ ਜਿਹੜਾ ਉਹ ਚੰਗੀ ਸਮੀ ਪਲੀ ਆ। ਸੋ ਦੇਖੋ ਇੱਥੋਂ। ਸੋ ਆਪਾਂ ਦੂਰੋਂ ਕੈਮਰਾ ਕਰਕੇ ਤਾਂ ਹੀ ਉਹ ਵੀਡੀਓ ਕਵਰ ਕਰਦੇ ਆ, ਕਿਉਂਕਿ ਆਪਾਂ ਨੂੰ ਕੱਦ ਦਾ ਤੇ ਹਾਈਟ ਲੈਂਥ ਦਾ ਵੀ ਅੰਦਾਜ਼ਾ ਆ ਜੇ। ਦੇਖੋ ਬਾਕੀ ਥਣ ਹੱਥੀ ਚੁਆਈ ਵਾਲਾ ਰਹੂਗਾ, ਦੇਖੋ ਸੋਹਣਾ। ਬਾਕੀ ਜੇਰ ਪ੍ਰੋਪਰ ਪੈ ਚੁੱਕੀ ਆ, ਹੱਥੀ ਚੁਆਈ ਵਾਲਾ ਥਣ ਰਹੂਗਾ। ਸੋ ਅਗਰ ਮਗਰ ਬੱਚਾ ਬੱਛੀ ਆ ਗਈ ਮਗਰ ਇਹਦੇ, ਬੱਚਾ ਵੀ ਮਗਰ ਬੱਛੀ ਆ ਗਈ, ਬਾਕੀ ਜੇਰ ਪ੍ਰੋਪਰ ਪੈ ਚੁੱਕੀ ਆ। ਸੋ ਪਹਿਲੇ ਨੰਬਰ ਤੇ ਆਪਾਂ ਜਰਸੀ, ਇੱਕ ਗੇੜਾ ਹੋਰ ਕਢਾ ਦੇ। ਸੋ ਦੇਖੋ ਇੱਕ ਗੇੜਾ ਆਪਾਂ ਹੋਰ ਕਢਾ ਦਿੰਨੇ ਆ, ਕਿਉਂਕਿ ਕਈ ਵੀਰ ਮੇਰੇ ਆਨਲਾਈਨ ਮੰਗਾਉਂਦੇ ਨੇ ਤਾਂ ਉਹਨਾਂ ਨੂੰ ਹਾਈਟ ਲੈਂਥ ਦਾ ਅੰਦਾਜ਼ਾ ਹੋ ਜਾਂਦਾ ਗਾ, ਕਿਉਂਕਿ ਹਾਈਟ ਲੈਂਥ ਦੀ ਛੋਟੀ ਨਹੀਂ ਹੈਗੀ। ਪੰਜਾਬ ਵਾਲੀ ਜਰਸੀ ਆ ਇਹ, ਮਗਰ ਵੱਛੀ ਆ ਗਈ। ਲੈ ਚੱਲ ਪੁੱਤ, ਲੈ ਜਾ ਹੌਲੀ ਹੌਲੀ। ਸੋ ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ। ਸੋ ਪਹਿਲੇ ਨੰਬਰ ਤੇ ਬੱਛੀ ਆ ਗਈ। ਸੋ ਦੂਜੇ ਨੰਬਰ ਵਾਲੀ ਬੱਛੀ ਜਿਹੜੀ ਉਹ ਪਹਿਲਾ ਸੂਆ ਸੂਰੀ ਆ, ਦੋ ਦੰਦ ਦਾ, ਹਫਤਾ ਬਾਕੀ ਆ। ਹਾਈਟ ਲੈਂਥ ਦੇਖ ਸਕਦੇ ਹੋ। ਸੋ ਦੇਖ ਸਕਦੇ ਹੋ ਲੇਵਾ ਸੋਹਣਾ ਤਿਆਰ ਕਰਦੀ ਆਉਂਦੀ ਆ, ਢਿੱਲਾਂ ਢੁੱਲਾਂ ਬਹੁਤ ਨੇ। ਖੋਲ ਕੇ ਦਿਖਾ ਪੁੱਤ। ਸੋ ਢਿੱਲ ਵਾਲ ਕੱਢ ਕੇ ਫਿਰ ਇਹਨੇ ਸੂਣਾ, ਦੋ ਦੰਦ ਵੱਛੀ ਆ। ਸੋ ਖੋਲ ਕੇ ਦਿਖਾਉਣੇ ਆਪਾਂ, ਤੋਰ ਕੇ ਦਿਖਾ ਪੁੱਤ। ਇਹ ਵੀ ਵੱਛੀ ਦੋ ਦੰਦ ਆ, ਪਹਿਲਾ ਸੂਆ ਸੂਰੀ ਆ, ਕੁਝ ਕੁ ਦਿਨ ਬਾਕੀ ਨੇ। ਹਾਈਟ ਲੈਂਥ ਇਹਦੀ ਵੀ ਚੰਗੀ ਆ। ਸੋ ਦੇਖੋ ਪਹਿਲਾ ਸੂਆ ਦੋ ਦੰਦ, ਦੰਦ ਆਪਾਂ ਤੁਹਾਨੂੰ ਚੈੱਕ ਕਰਾ ਦਾਂਗੇ ਵੀਡੀਓ 'ਚ, ਕਿਉਂਕਿ ਜੇ ਦੋ ਦੰਦ ਕਿਹਾ ਤਾਂ ਦੋ ਦੰਦ ਹੀ ਹੋਊਗਾ। ਦੇਖੋ ਇੱਥੋਂ ਹਾਈਟ ਲੈਂਥ ਵੱਛੀ ਦੇਖ ਸਕਦੇ ਹੋ ਤੁਸੀਂ। ਕਿਸੇ ਮੇਰੇ ਵੀਰ ਨੇ ਜੋੜਾ ਲੈਣਾ ਹੋਇਆ ਫੁੱਲ ਮਾਨਤਾਨ ਕੀਤਾ ਜਾਊਗਾ। ਦੇਖੋ ਫੇਸ ਕੁਆਲਿਟੀ ਵੱਛੀ ਦੀ। ਰੋਕ ਲਾ, ਰੋਕ ਲਾ। ਇੱਥੋਂ ਦੇਖੋ ਤੁਸੀਂ ਥਣ ਇਹਨੇ ਵੀ ਸੋਹਣਾ ਕੱਢਣਾ ਹੱਥੀ ਚੁਆਈ ਵਾਲਾ। ਲੈ ਚੱਲ, ਲੈ ਚੱਲ, ਲੈ। ਸੋ ਥਣ ਇਹ ਵੀ ਹੱਥੀ ਚੁਆਈ ਵਾਲਾ ਸੋਹਣਾ ਕੱਢੂਗੀ। ਸੋ ਇਹ ਦੋ ਨੰਬਰ ਤੇ ਆਪਾਂ ਪਹਿਲਣ ਜਰਸੀ, ਦੋ ਜਰਸੀਆਂ ਦਿਖਾਤੀਆਂ, ਦੋ ਦੋ ਦੰਦ, ਪਹਿਲਾ ਪਹਿਲਾ ਸੂਆ ਨੇ। ਸੋ ਕਿਸੇ ਮੇਰੇ ਵੀਰ ਨੂੰ ਪਸੰਦ ਆਈ ਤਾਂ ਫੋਨ ਕਰਕੇ ਸੌਦਾ ਕਰ ਸਕਦੇ ਹੋ ਤੁਸੀਂ, ਆਨਲਾਈਨ ਵੀ ਮੰਗਾ ਸਕਦੇ ਹੋ। ਦੰਦ ਚੈੱਕ ਕਰਾ ਪੁੱਤ, ਦੰਦ ਚੈੱਕ ਕਰਾ। ਹਾਂ, ਸੋ ਦੇਖੋ ਪਿਓਰ ਦੋ ਦੰਦ, ਖੀਰੀ ਤੋਂ ਦੋ ਦੰਦ ਹੋਈ ਆ ਹਜੇ, ਠੀਕ ਹੈ, ਓਕੇ ਆ। ਸੋ ਉਹ ਵੀ ਵੱਛੀ ਦੋ ਦੰਦ ਆ। ਜੇ ਆਪਾਂ ਦੋ ਦੰਦ ਕਿਹਾ ਤਾਂ ਦੋ ਦੰਦ ਹੀ ਹੋਊਗੀ, ਉਹ ਚੀਜ਼ ਦੀ ਆਪਣੀ ਤਸੱਲੀ ਹੋਊਗੀ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।